ਜੈ ਵਾਲਮੀਕੀ ਕਹੋ,
ਸਦਾ ਸੁਖੀ ਰਹੋ।
ਜੋ ਬੋਲੇ ਸੋ ਨਿਰਭੈ।
BHAGWAN VALMIKI ਮਹਾਰਾਜ ਕੀ ਜੈ।
ਮਹਰਸ਼ੀ ਭਰਦਵਾਜ BHAGWAN VALMIKI ਮਹਾਰਾਜ ਜੀ ਦੇ ਪਾਵਨ ਦਰਬਾਰ ਵਿੱਚ ਜਾਂਦੇ ਨੇ। ਜਿਸ ਸਮੇਂ ਆਸ਼ਰਮ ਦੇ ਮੁੱਖ ਦਵਾਰ ਤੇ ਪ੍ਰਵੇਸ਼ ਕਰਦੇ ਨੇ ਤਾਂ ਉਹਨਾਂ ਦੀ ਦ੍ਰਿਸ਼ਟੀ ਸਾਹਮਣੇ ਇੱਕ ਨਦੀ ਦੇ ਘਾਟ ਤੇ ਪੈਂਦੀ ਹੈ। ਇੱਕ ਨਦੀ ਹੈ, ਉਹਦੇ ਨਾਲ ਇੱਕ ਘਾਟ ਬਣੀ ਹੈ। ਮਹਰਸ਼ੀ ਭਰਦਵਾਜ ਜੀ ਦੀ ਦ੍ਰਿਸ਼ਟੀ, ਮਤਲਬ ਨਜ਼ਰ, ਉਸ ਘਾਟ ਤੇ ਪੈਂਦੀ ਹੈ। ਕੀ ਦੇਖਦੇ ਨੇ? ਸੱਪ, ਨੇਵਲਾ, ਕਬੂਤਰ, ਬਾਜ, ਹਿਰਨ, ਸ਼ੇਰ, ਬੱਕਰੀ, ਹਾਥੀ, ਇਹ ਸਾਰੇ ਪਸ਼ੂ ਪੰਛੀ ਜਾਨਵਰ ਇੱਕੋ ਹੀ ਨਦੀ ਦੇ ਇੱਕੋ ਘਾਟ ਤੋਂ ਇੱਕੋ ਹੀ ਜਗ੍ਹਾ ਪਾਣੀ ਪੀਂਦੇ ਨੇ। ਉਹਨਾਂ ਨੂੰ ਦੇਖ ਕੇ ਮਨ ਵਿੱਚ ਭਾਵਨਾ ਪੈਦਾ ਹੋਈ ਕਿ ਮੁਕਤੀ ਦਵਾਰ ਤੇ ਮੇਰਾ ਪ੍ਰਵੇਸ਼ ਹੋ ਗਿਆ ਹੈ। ਮਨ ਵਿੱਚ ਇੱਕ ਭਾਵਨਾ ਆਈ ਕਿ ਜੇ ਪਰਮਾਤਮਾ ਦੀ ਬਾਣੀ 'ਚ ਇੰਨੀ ਸ਼ਾਂਤੀ ਹੈ, ਇੰਨਾ ਪ੍ਰੇਮ ਹੈ, ਇੰਨੀ ਸਾਦਗੀ ਹੈ, ਇੰਨਾ ਆਪਣਾਪਨ ਹੈ, ਹੁਣ ਸਿੱਖਿਆ ਕੀ? ਸੱਪ ਤੇ ਨੇਵਲੇ ਤੋਂ ਜ਼ਿਆਦਾ ਦੁਸ਼ਮਣੀ ਇਸ ਦੁਨੀਆ ਤੇ ਕਿਸੇ ਵਿੱਚ ਨਹੀਂ ਹੋ ਸਕਦੀ। ਜਦੋਂ ਵੀ ਤੁਹਾਡੇ ਕਦੇ ਕੋਈ ਜਾਦੂਗਰ ਆਂਦਾ ਹੈ, ਉਹ ਤੁਹਾਨੂੰ ਇਹੀ ਕਹਿੰਦਾ ਕਿ ਤੁਹਾਨੂੰ ਸੱਪ ਤੇ ਨੇਵਲੇ ਦਾ ਯੁੱਧ ਦਿਖਾਣਾ ਹੈ। ਬਿੱਲੀ ਤੇ ਚੂਹੇ ਤੋਂ ਜ਼ਿਆਦਾ ਦੁਸ਼ਮਣੀ ਕਿਸੇ ਵਿੱਚ ਨਹੀਂ ਹੋ ਸਕਦੀ। ਜਿਹੜੀ ਬਿੱਲੀ ਹੈ ਉਹ ਸਾਰਾ ਦਿਨ ਚੂਹੇ ਨੂੰ ਲੱਭਦੀ ਰਹਿੰਦੀ ਹੈ, ਸਾਰਾ ਦਿਨ। ਅਗਰ ਕਿਸੇ ਘਰ ਦੇ ਵਿੱਚ ਚੂਹਾ ਵੜ ਜਾਵੇ ਇੱਕ ਸਾਈਡ ਦੀ, ਤਾਂ ਬਿੱਲੀ ਉਹਨੂੰ ਦੇਖ ਲਵੇ, ਉਹ 1, 2 ਦਿਨ, 3 ਦਿਨ, 4 ਦਿਨ ਉੱਥੇ ਹੀ ਪਹਿਰਾ ਲਾਈ ਰੱਖਦੀ ਹੈ ਵੀ ਸ਼ਾਇਦ ਇੱਥੇ ਵੜਿਆ ਤੇ ਇੱਥੋਂ ਹੀ ਸ਼ਾਇਦ ਉਹ ਭਾਵੇਂ ਦੂਸਰੇ ਬੰਨੇ ਦੀ ਨਿਕਲ ਵੀ ਜਾਵੇ। ਉਸ ਤੋਂ ਜ਼ਿਆਦਾ ਦੁਸ਼ਮਣੀ ਕਿਸੇ 'ਚ ਨਹੀਂ ਹੋ ਸਕਦੀ। ਹਿਰਨ ਤੇ ਸ਼ੇਰ ਤੋਂ ਜ਼ਿਆਦਾ ਦੁਸ਼ਮਣੀ ਕਿਸੇ 'ਚ ਨਹੀਂ ਹੋ ਸਕਦੀ। ਸਾਰਾ ਦਿਨ ਸ਼ੇਰ ਹਿਰਨ ਨੂੰ ਲੱਭਦਾ ਹੈ ਸ਼ਿਕਾਰ ਕਰਨ ਵਾਸਤੇ।
ਪਰ ਮਹਾਰਿਸ਼ੀ ਭਰਦਵਾਜ ਕੀ ਦੇਖਦੇ ਨੇ ਕਿ ਸ਼ੇਰ, ਹਿਰਨ, ਸੱਪ, ਨੇਵਲਾ, ਕਬੂਤਰ, ਬਾਜ, ਚਿੜੀਆ, ਕੋਇਲ, ਹਾਥੀ, ਇਹ ਸਾਰੇ ਪਸ਼ੂ ਪੰਛੀ ਜਾਨਵਰ ਇੱਕ ਦੂਸਰੇ ਦੀਆਂ ਮਾਰਨ ਵਾਲੀਆਂ ਆਦਤਾਵਾਂ ਨੂੰ ਛੱਡ ਕੇ, ਨਫ਼ਰਤ ਵਾਲੀ ਭਾਵਨਾ ਨੂੰ ਛੱਡ ਕੇ, ਇੱਕ ਦੂਸਰੇ ਪ੍ਰਤੀ ਈਰਸ਼ਾ ਨੂੰ ਛੱਡ ਕੇ, ਆਪਣੇ ਅਹਿਮ ਨੂੰ ਨਸ਼ਟ ਕਰਕੇ ਜੇ ਪ੍ਰਮਾਤਮਾ ਦੇ ਦਰਬਾਰ ਵਿੱਚ ਪਿਆਰ ਪੂਰਵਕ ਰਹਿ ਸਕਦੇ ਹੈ, ਜੇ ਪ੍ਰਮਾਤਮਾ ਦੀ ਬਾਣੀ ਵਿੱਚ ਇੰਨੀ ਸੱਚਾਈ ਹੈ, ਇੰਨੀ ਸ਼ਾਂਤੀ ਹੈ, ਇੰਨਾ ਪ੍ਰੇਮ ਹੈ, ਇੰਨਾ ਜਾਨਵਰਾਂ ਦਾ ਮਨ ਬਦਲ ਸਕਦਾ ਹੈ, ਇੰਨਾ ਪੰਛੀਆਂ ਦਾ ਮਨ ਬਦਲ ਸਕਦਾ ਹੈ, ਤਾਂ ਸਾਡੇ ਵਰਗੇ ਇਨਸਾਨਾਂ ਦਾ ਕਿਉਂ ਨਹੀਂ ਬਦਲ ਸਕਦਾ? ਜੇ ਪੰਛੀਆਂ ਦਾ ਆਪਾਂ ਪੜ੍ਹਦੇ ਹਾਂ ਨਾ, ਪ੍ਰਭੂ ਜੀ ਮਹਾਰਾਜ ਜੀ ਵੀ ਨਿਤਨੇਮ ਦੇ ਵਿੱਚ ਦਰਸਾਉਂਦੇ ਨੇ, ਤੇਰੇ ਦਰਬਾਰ ਮੇਂ ਸਭ ਹੈ ਸਮਾਨਾ, ਸ਼ੇਰ ਬੱਕਰੀ ਇੱਕ ਘਾਟ ਪਿਲਾਨਾ। ਜਦੋਂ ਇਹ ਦ੍ਰਿਸ਼ ਮਹਾਰਿਸ਼ੀ ਭਰਦਵਾਜ ਦੇਖਦੇ ਨੇ, ਆਪਾਂ ਸਾਰੇ ਅੱਜ ਤੱਕ ਇਸ ਰਚਨਾ ਨੂੰ ਪੜ੍ਹਦੇ ਆਏ ਹਾਂ। ਕਈਆਂ ਨੂੰ 20-20 ਸਾਲ ਹੋ ਗਏ, ਕਈਆਂ ਦਾ ਜੀਵਨ ਹੀ ਲੱਗ ਗਿਆ, ਕਈਆਂ ਨੂੰ 50 ਸਾਲ ਹੋ ਗਏ, ਕਿ ਮੇਰੇ ਵਰਗੇ ਵੀ 10-15 ਸਾਲ ਤੋਂ ਪੜ੍ਹ ਰਹੇ। ਪਰ ਉਹਦਾ ਅਸਰ, ਉਹਦਾ ਇੰਪਲੀਮੈਂਟ, ਉਹਨੂੰ ਅਪਣਾਉਣਾ। ਭਗਵਾਨ ਵਾਲਮੀਕੀ ਜੀ ਲਿਖਦੇ ਨੇ, ਗਿਆਨ, ਗਿਆਨ ਨੂੰ ਸਿਰਫ ਪੜ੍ਹਨ ਦੇ ਨਾਲ ਨਹੀਂ, ਗਿਆਨ ਨੂੰ ਸਿਰਫ ਬੋਲਣ ਦੇ ਨਾਲ ਨਹੀਂ, ਗਿਆਨ ਨੂੰ ਸਿਰਫ ਸੁਣਨ ਦੇ ਨਾਲ ਨਹੀਂ, ਗਿਆਨ ਨੂੰ ਅਪਣਾਉਣ ਦੇ ਨਾਲ ਜੀਵਨ ਬਦਲਦਾ ਹੈ। ਜੀਵਨ ਦੇ ਵਿੱਚ ਧਾਰਨ ਕਰਨ ਨਾਲ ਜੀਵਨ ਬਦਲਦਾ ਹੈ। ਅੱਛੀਆਂ ਗੱਲਾਂ ਤਾਂ ਦੀਵਾਰਾਂ ਤੇ ਵੀ ਲਿਖੀਆਂ ਹੁੰਦੀਆਂ, ਜਿੰਨੀਆਂ ਮਰਜ਼ੀ ਪੜ੍ਹ ਲਓ। 40 ਬੱਚੇ ਪੜ੍ਹਦੇ ਨੇ, ਅਧਿਆਪਕ ਇੱਕ ਪੜ੍ਹਾਉਂਦਾ ਹੈ, 20 ਫੇਲ ਹੋ ਜਾਂਦੇ ਨੇ, 20 ਪਾਸ ਹੋ ਜਾਂਦੇ ਨੇ। ਕਾਰਨ ਇੱਕੋ ਹੀ ਹੁੰਦਾ ਹੈ, ਪਾਸ ਉਹ ਹੁੰਦੇ ਨੇ ਜਿਹੜੇ ਧਿਆਨ ਦਿੰਦੇ ਨੇ, ਫੇਲ ਉਹ ਹੁੰਦੇ ਨੇ ਜਿਹੜੇ ਧਿਆਨ ਨਹੀਂ ਦਿੰਦੇ। ਟੀਚਰ 'ਚ ਨੁਕਸ ਨਹੀਂ ਹੁੰਦਾ। ਕਈ ਵਾਰੀ ਜਦੋਂ ਸਾਡਾ ਬੱਚਾ ਫੇਲ ਹੁੰਦਾ, ਅਸੀਂ ਟੀਚਰ ਵਿੱਚ ਨੁਕਸ ਕੱਢਦੇ ਹਾਂ ਕਿ ਟੀਚਰ ਨੇ ਸਹੀ ਪੜ੍ਹਾਇਆ ਨਹੀਂ। ਮਹਾਰਾਜ ਜੀ ਕਹਿੰਦੇ, ਜਿਸ ਅਧਿਆਪਕ ਦੇ ਕੋਲ ਪੜ੍ਹ ਰਿਹਾ ਤੁਹਾਡਾ ਬੱਚਾ ਅਸਫਲ ਹੋ ਗਿਆ ਹੈ, ਉਹਦੇ ਕੋਲ ਪੜ੍ਹਨ ਵਾਲੇ ਕੁਝ ਬੱਚੇ ਸਫਲ ਵੀ ਤਾਂ ਹੋਏ, ਉਹ ਵੀ ਉਹਦੇ ਕੋਲ ਹੀ ਪੜ੍ਹਦੇ ਸੀ। ਸਫਲ ਉਹ ਹੋਏ ਜਿਨ੍ਹਾਂ ਨੇ ਧਿਆਨ ਦਿੱਤਾ, ਅਸਫਲ ਉਹ ਹੋਏ ਜਿਨ੍ਹਾਂ ਨੇ ਧਿਆਨ ਨਹੀਂ ਦਿੱਤਾ। ਸੋ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਜਿਹੜੀ ਰਚਨਾ ਹੈ, ਉਹਦੇ ਵਿੱਚ ਸੱਚਮੁੱਚ ਇੰਨਾ ਪ੍ਰੇਮ ਹੈ, ਇੰਨੀ ਸ਼ਾਂਤੀ ਹੈ, ਇੰਨੇ ਸੁਵਿਚਾਰ ਨੇ, ਇੰਨੇ ਸਦਗੁਣ ਨੇ ਕਿ ਉਹ ਜਾਨਵਰਾਂ ਤੱਕ ਦਾ ਮਨ ਬਦਲਣ ਦੀ ਸ਼ਕਤੀ ਰੱਖਦੀ ਹੈ, ਪਕਸ਼ੀਆਂ ਤੱਕ ਦਾ ਮਨ ਬਦਲਣ ਦੀ ਸ਼ਮਤਾ ਰੱਖਦੀ ਹੈ ਉਹ ਬਾਣੀ। ਤੇ ਪਰ ਇਨਸਾਨਾਂ ਤੇ ਅਸਰ ਕਿਉਂ ਨਹੀਂ? ਪਕਸ਼ੀਆਂ ਦਾ ਜੀਵਨ ਕਿਉਂ ਬਦਲਿਆ, ਜਾਨਵਰਾਂ ਦਾ ਜੀਵਨ ਕਿਉਂ ਬਦਲਿਆ? ਕਿਉਂਕਿ ਉਹਨਾਂ ਨੇ ਪ੍ਰਮਾਤਮਾ ਦੇ ਦਰਬਾਰ ਵਿੱਚ ਰਹਿ ਕੇ ਆਪਣੇ ਮਨ ਨੂੰ ਬਦਲਣ ਦਾ ਮਨ ਬਣਾ ਲਿਆ, ਆਪਣੇ ਮਨ ਨੂੰ ਬਦਲਣ ਦਾ ਮਨ ਬਣਾ ਲਿਆ, ਇਸ ਕਰਕੇ ਬਦਲ ਗਿਆ। ਤਾਂ ਜਿੱਦਣ ਅਸੀਂ ਵੀ ਚਾਹਾਂਗੇ, ਸਾਡਾ ਵੀ। ਭਜਨ ਦੇ ਵਿੱਚ ਇੱਕ ਲਾਈਨ ਲਿਖੀ ਤਮਸਾ ਜੀ ਨੇ, "जीभा को अपनी पावन कर ले, कोमल दिल में श्रद्धा भर ले।" ਜੀਭਾ। ਭਗਵਾਨ ਵਾਲਮੀਕੀ ਜੀ ਲਿਖਦੇ ਨੇ, इंसान बेशक अपने जन्म के 2 साल के अंदर अंदर बोलना सीख जाता है। ਕਹਿੰਦੇ ਜਦੋਂ ਇਨਸਾਨ ਦਾ ਜਨਮ ਹੁੰਦਾ ਹੈ, ਉਹ 2 ਸਾਲਾਂ ਦੇ ਵਿੱਚ ਬੋਲਣਾ ਸਿੱਖ ਜਾਂਦਾ ਹੈ, 2 ਸਾਲਾਂ ਦੇ ਵਿੱਚ ਬੋਲਣ ਲੱਗ ਜਾਂਦਾ ਹੈ। ਕਹਿੰਦੇ इंसान बेशक अपने जन्म के 2 साल के अंदर अंदर बोलना सीख जाता है, मगर वह सारी जिंदगी ये नहीं सीख पाता मैंने बोलना क्या है, ਕਿ ਮੈਂ ਬੋਲਣਾ ਕਿੱਥੇ ਹੈ ਤੇ ਬੋਲਣਾ ਕੀ ਹੈ। ਇਹ ਕਹਿੰਦੇ ਸਾਰੀ ਜ਼ਿੰਦਗੀ ਨਹੀਂ ਸਿੱਖ ਪਾਉਂਦਾ ਹੈ, ਬੋਲਣਾ ਤਾਂ 2 ਸਾਲ 'ਚ ਸਿੱਖ ਜਾਂਦਾ ਹੈ। ਸ਼ਬਦ, ਸ਼ਬਦਾਂ ਦੀ ਬੜੀ ਮਹਾਨ ਮਹੱਤਤਾ ਹੁੰਦੀ ਹੈ। ਸ਼ਬਦ ਹੀ ਇਨਸਾਨਾਂ ਨੂੰ ਜੋੜਦੇ ਹੈ ਤੇ ਸ਼ਬਦ ਹੀ ਇਨਸਾਨਾਂ ਨੂੰ ਤੋੜਦੇ ਹੈ। ਸ਼ਬਦ ਹੀ ਦੁਨੀਆ ਵਿੱਚ ਪ੍ਰੇਮ ਪੈਦਾ ਕਰਦੇ ਹੈ ਤੇ ਸ਼ਬਦ ਹੀ ਦੁਨੀਆ 'ਚ ਨਫ਼ਰਤ ਪੈਦਾ ਕਰਦੇ ਹੈ। ਸ਼ਬਦ ਹੀ ਲੋਕਾਂ ਨੂੰ ਹਿੰਮਤ ਦਿੰਦੇ ਹੈ ਤੇ ਸ਼ਬਦ ਹੀ ਲੋਕਾਂ ਦੀ ਹਿੰਮਤ ਨੂੰ ਤੋੜਦੇ ਹੈ। ਇੱਕ ਪ੍ਰਚਾਰਕ ਬੋਲਦਾ ਹੈ, ਉਹ ਸਾਰਿਆਂ ਨੂੰ ਜੋੜਦਾ ਹੈ, ਦੂਜਾ ਬੋਲਦਾ ਹੈ, ਉਹ ਸਾਰਿਆਂ ਨੂੰ ਤੋੜਦਾ ਹੈ। ਗੱਲ ਤਾਂ ਸ਼ਬਦਾਂ ਦੀ ਹੈ। ਇਨਸਾਨ ਦੀ ਕੁਆਲਿਟੀ ਉਹਦੇ ਕੱਪੜਿਆਂ ਤੋਂ ਸਮਝ ਨਹੀਂ ਆਉਂਦੀ, ਉਹ ਵੀ ਉਹਦੇ ਸ਼ਬਦਾਂ ਤੋਂ ਸਮਝ ਆਉਂਦੀ ਹੈ। ਇਸ ਕਰਕੇ ਕਿਹਾ ਕਿ जीभा को अपनी पावन कर ले, ਕਿ ਕਰੁਣਾ ਸਾਗਰ ਦੇ ਦਰਬਾਰ ਵਿੱਚ ਆ ਕੇ ਵੀ ਜੀਭਾ ਨੂੰ ਪਾਵਨ ਨਹੀਂ ਕੀਤਾ। ਆਪਾਂ ਇੱਕ ਸ਼ਬਦ ਲਿਖਦੇ ਹਾਂ ਪ੍ਰਮਾਤਮਾ ਦੇ ਨਾਲ, ਕਰੁਣਾ ਸਾਗਰ। ਕਰੁਣਾ ਦਾ ਮਤਲਬ ਹੁੰਦਾ ਦਇਆ, ਸਾਗਰ ਦਾ ਮਤਲਬ ਹੁੰਦਾ ਸਮੁੰਦਰ। ਭਗਵਾਨ ਵਾਲਮੀਕੀ ਮਹਾਰਾਜ ਦਇਆ ਦੇ ਸਮੁੰਦਰ ਹੈ।
ਕੋਈ ਦੋ ਰਾਏ ਨਹੀਂ ਹੈ ਇਸ ਗੱਲ ਵਿੱਚ। ਔਰ ਇਹ ਉਹਨਾਂ ਦੇ ਸਰੂਪ ਤੋਂ ਵੀ ਝਲਕਦਾ ਹੈ, ਉਹਨਾਂ ਦੀ ਬਾਣੀ ਤੋਂ ਵੀ ਝਲਕਦਾ ਹੈ। ਔਰ ਇੱਕ ਦਿਨ ਕਾਨਫਰੰਸ ਵਿੱਚ ਮੈਂ ਕਿਹਾ ਸੀ ਪੰਜਾਬੀ ਯੂਨੀਵਰਸਿਟੀ ਵਿੱਚ, ਇੱਕ ਵੀ ਸ਼ਬਦ ਪ੍ਰਮਾਤਮਾ ਦੀ ਰਚਨਾ ਵਿੱਚੋਂ ਪੱਖਪਾਤ ਵਾਲਾ ਹੋਵੇ, ਇੱਕ ਵੀ ਸ਼ਬਦ ਆਪਾਂ ਪ੍ਰਚਾਰ ਕਰਨਾ ਛੱਡ ਦਾਂਗੇ। ਇੱਕ ਵੀ ਹੋਵੇ ਜਿਹ 'ਚ ਪੱਖਪਾਤ ਜਾਂ ਈਰਸ਼ਾ ਹੋਵੇ, ਇੱਕ ਵੀ ਨਹੀਂ ਮਿਲਿਆ ਕਿਸੇ ਨੂੰ ਅੱਜ ਤਾਈਂ, ਇੱਕ ਵੀ ਨਹੀਂ। ਕਿਉਂਕਿ ਉਹ ਪਿਆਰ ਦੇ ਪੁਜਾਰੀ ਹੈ, ਪ੍ਰੇਮ ਪ੍ਰਤੀਕ ਹੈ, ਪਿਆਰ ਦੀ ਮੂਰਤ ਹੈ। ਉਹਨਾਂ ਨਾਲੋਂ ਜ਼ਿਆਦਾ ਸ਼ਾਂਤੀ ਕਿਸੇ 'ਚ ਨਹੀਂ ਹੋ ਸਕਦੀ। ਆਪਾਂ ਕਹਿੰਦੇ ਕਰੁਣਾ ਸਾਗਰ। ਜਦੋਂ ਸਾਡਾ ਬੱਚਾ ਇੰਜੀਨੀਅਰਿੰਗ ਕਾਲਜ ਵਿੱਚ ਜਾਂਦਾ ਹੈ ਨਾ, ਇੰਜੀਨੀਅਰਿੰਗ ਦੀ ਪੜ੍ਹਾਈ ਸਟਾਰਟ ਕਰਦਾ ਹੈ, ਤਾਂ ਉਹ ਭਾਸ਼ਾ ਬੋਲਣੀ ਸ਼ੁਰੂ ਕਰ ਦਿੰਦਾ ਹੈ। ਉਹੀ ਭਾਸ਼ਾ ਉਹਦੀ ਰੂਟੀਨ ਬਣਨੀ ਸ਼ੁਰੂ ਹੋ ਜਾਂਦੀ, ਉਹ ਉਸੇ ਭਾਸ਼ਾ ਵਿੱਚ ਗੱਲ ਕਰਨਾ, ਉੱਠਣਾ ਬੈਠਣਾ ਉਹਦਾ ਉਦਾਂ ਦਾ ਹੋ ਜਾਂਦਾ ਹੈ। ਜਦੋਂ ਸਾਡਾ ਬੱਚਾ ਸਾਇੰਸ ਪੜ੍ਹਦਾ ਹੈ ਤੇ ਉਹ ਸਾਇੰਸ ਦੇ ਮੁਤਾਬਿਕ ਗੱਲ ਕਰਨੀ, ਉੱਠਣਾ ਬੈਠਣਾ, ਆਪਣਾ ਸੁਭਾਅ ਉਦਾਂ ਦਾ ਬਣਾ ਲੈਂਦਾ ਹੈ। ਜਦੋਂ ਸਾਡਾ ਬੱਚਾ ਮੈਡੀਕਲ ਪੜ੍ਹਦਾ ਹੈ ਤੇ ਉਹਦਾ ਉੱਠਣਾ ਬੈਠਣਾ, ਸੋਚਣਾ ਸਮਝਣਾ ਮੈਡੀਕਲ ਵਰਗਾ ਹੋਣ ਲੱਗ ਜਾਂਦਾ। ਪਰ ਪ੍ਰਮਾਤਮਾ ਨੂੰ ਪੜ੍ਹਨ ਦੇ ਨਾਲ ਅਸੀਂ ਉਦਾਂ ਦੇ ਕਿਉਂ ਨਹੀਂ ਹੋ ਰਹੇ? ਕਿਉਂਕਿ ਅਸੀਂ ਉਹਨਾਂ ਨੂੰ ਪੜ੍ਹਦੇ ਨਹੀਂ ਹੈਗੇ, ਤਾਂ ਨਹੀਂ ਹੋ ਰਹੇ। ਸਾਇੰਸ ਵਾਲਾ ਸਾਇੰਸ ਦੀ ਬੋਲੀ ਬੋਲਦਾ ਕਿਉਂਕਿ ਉਹ ਸਾਇੰਸ ਨੂੰ ਪੜ੍ਹਦਾ ਹੈ, ਸਾਇੰਸ ਨੂੰ ਸਮਝਦਾ ਹੈ, ਸਾਇੰਸ ਦੇ ਮੁਤਾਬਿਕ ਜ਼ਿੰਦਗੀ ਨੂੰ ਜੀਣਾ ਸ਼ੁਰੂ ਕਰ ਦਿੰਦਾ ਹੈ। ਇੰਜੀਨੀਅਰ ਉਹ ਭਾਸ਼ਾ ਤਾਂ ਬੋਲਦਾ ਕਿਉਂਕਿ ਇੰਜੀਨੀਅਰਿੰਗ ਵਾਲੀ ਜ਼ਿੰਦਗੀ ਨੂੰ ਜੀਣਾ ਸ਼ੁਰੂ ਕਰ ਦਿੰਦਾ ਹੈ। ਅਸੀਂ ਵਾਲਮੀਕੀ ਮਹਾਰਾਜ ਨੂੰ ਹਾਲੇ ਤੱਕ ਖੋਲ੍ਹ ਨਹੀਂ ਪਾਏ, ਸਹੀ ਮਾਇਨੇ 'ਚ ਨਹੀਂ ਖੋਲ੍ਹ ਪਾਏ ਜਿੱਦਾਂ ਖੋਲ੍ਹਣਾ ਚਾਹੀਦਾ ਹੈ। ਸੋ ਭਗਵਾਨ ਵਾਲਮੀਕੀ ਮਹਾਰਾਜ ਕਰੁਣਾ ਦੇ ਸਾਗਰ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਕਰੁਣਾ ਦੇ ਸਾਗਰ ਹੈ ਵਾਲਮੀਕੀ ਮਹਾਰਾਜ। ਸਾਡੇ 'ਚ ਦੋ ਦੋ ਬੂੰਦਾਂ ਤਾਂ ਹੋਣੀਆਂ ਚਾਹੀਦੀਆਂ ਕਰੁਣਾ ਦੀਆਂ, ਜ਼ਿਆਦਾ ਨਹੀਂ ਤਾਂ ਦੋ ਤਾਂ ਹੋਣੀਆਂ ਚਾਹੀਦੀਆਂ। ਚਲੋ, ਸਮੁੰਦਰ ਤਾਂ ਬਹੁਤ ਪਰੇ ਹੈ, ਸਾਡੀ ਸਮਝ ਤੋਂ ਵੀ ਪਰੇ ਹੈ। ਸੋ ਇਸ ਕਰਕੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਸਤਸੰਗ ਕਰਨਾ ਮਤਲਬ ਉਹਨਾਂ ਨੂੰ ਅਪਣਾਣਾ, ਉਹਨਾਂ ਨੂੰ ਧਾਰਨ ਕਰ ਲੈਣਾ ਜੀਵਨ ਵਿੱਚ, ਉਹਨਾਂ ਦੇ ਗਿਆਨ ਨੂੰ ਉਤਾਰ ਲੈਣਾ ਆਪਣੀ ਜ਼ਿੰਦਗੀ 'ਚ। ਅਸੀਂ ਭਗਵਾਨ ਵਾਲਮੀਕੀ ਜੀ ਨੂੰ ਮੰਨਦੇ ਹਾਂ, ਪਰ ਉਹਨਾਂ ਨੇ ਜੋ ਕਿਹਾ ਉਹ ਨਹੀਂ ਮੰਨਦੇ। ਜੋ ਉਹਨਾਂ ਨੇ ਕਿਹਾ ਉਹ ਬੜਾ ਪਿਓਰ ਹੈ। ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।